ਕਿ ਲੋਕਾਂ ਨੂੰ ਤੜਪਾਉਣਾ ਤੇ ਲੋਕਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦੇਣਾ ਸ਼ਾਇਦ ਸਿਆਸਤ ਦੀ ਰੀਤ ਵਿੱਚ ਹੈ। ਇੱਕ ਗੰਦਗੀ ਇਸ ਗਲੀ 'ਚ ਨਜ਼ਰ ਆ ਰਹੀ ਹੈ ਤੇ ਦੂਜੀ ਗੰਦਗੀ ਸਿਆਸਤਦਾਨਾਂ ਦੀ ਨੀਤ ਵਿੱਚ ਹੈ, ਦੂਜੀ ਗੰਦਗੀ ਸਿਆਸਤਦਾਨਾਂ ਦੀ ਨੀਤ ਵਿੱਚ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਰਾਹੋਂ ਵਿਖੇ ਮੌਜੂਦ ਆ, ਫਿਲੌਰ ਰੋਡ ਹੈ ਇਹ, ਔਰ ਇੱਥੇ ਇੱਕ ਘਸਮਾਨ ਹੈ ਜਿਹੜਾ ਪਿਛਲੇ ਪੰਜ ਸਾਲਾਂ ਤੋਂ ਚੱਲ ਰਿਹਾ ਹੈ। ਜਿਹੜੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਹੋਈਆਂ ਸੀ, ਉਸ ਤੋਂ ਪਹਿਲਾਂ ਦੀ ਇਹ ਦਿੱਕਤ ਦਿਖਾਈ ਜਰਾ। ਆ ਪਾਣੀ ਜਿਹੜਾ ਹੈ ਇੱਥੇ ਏਦਾਂ ਹੀ ਖੜਾ ਹੈ, ਟੈਂਪਰੇਰੀ ਕਹਿੰਦੇ ਮਾੜੀ ਜਿਹੀ ਟਕੋਰ ਕਰ ਜਾਂਦੇ ਆ, ਲੇਕਿਨ ਉਸ ਤੋਂ ਬਾਅਦ ਪਰਨਾਲਾ ਉੱਥੇ ਦਾ ਉੱਥੇ, ਨਾ ਨਿਕਾਸੀ, ਨਾ ਸਫਾਈ ਅਤੇ ਨਾ ਕੋਈ ਪੱਕਾ ਪ੍ਰਬੰਧ। ਬਜ਼ੁਰਗ ਡਿੱਗਦੇ ਆ, ਸੱਟਾਂ ਲੱਗਦੀਆਂ, ਔਰ ਜੇ ਕੋਈ ਕਾਰ ਵਿਵਹਾਰ ਕਰਨਾ ਤਾਂ ਕੋਈ ਹੱਲ ਨਹੀਂ। ਔਰ ਜਿਹੜੀ ਗੱਲ ਅਤੇ ਜਿਹੜੀ ਗੱਲ ਮੇਰੇ ਸੁਣਨ ਚ ਆਈ ਹੈ ਕਿ ਜਿਹੜਾ ਇਹਨਾਂ ਦਾ ਐਮਸੀ ਹੈ, ਸ਼ਾਇਦ ਨਾਮ ਗੋਰਾ, ਉਹ ਕਹਿੰਦੇ ਗੋਰਿਆਂ ਦੀ ਕੰਟਰੀ 'ਚ ਗਿਆ ਹੋਇਆ, ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ। ਤੇ ਗਲੀਆਂ ਕਾਲੀਆਂ ਹੁੰਦੀਆਂ ਪਈਆਂ ਔਰ ਲੇਖ ਵੀ ਕਾਲੇ ਹੋ ਰਹੇ ਆ। ਇਹ ਲੋਕ ਤਕਲੀਫ 'ਚ ਨੇ, ਹਰ ਇੱਕ ਅਹੁਦੇਦਾਰ ਨੂੰ ਮਿਲ ਚੁੱਕੇ ਆ, ਸਿਆਸਤਦਾਨਾਂ ਨੂੰ ਮਿਲ ਚੁੱਕੇ ਆ, ਅਫਸਰਾਂ ਨੂੰ ਮਿਲ ਚੁੱਕੇ ਆ, ਕਹਿੰਦੇ ਡੀਸੀ ਸਾਹਿਬ ਤੱਕ ਪਹੁੰਚ ਕਰ ਲਈ ਹੈ, ਲੇਕਿਨ ਕਿਸੇ ਨੇ ਵੀ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ। ਇਹ ਲੋਕ ਬਿਮਾਰੀ ਦੇ ਕਿੰਨਾ ਨੇੜੇ ਆ, ਤੁਸੀਂ ਦੇਖੋ ਕਿ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ ਕਿ ਇੰਨਾ ਪਾਣੀ ਕਿਸੇ ਸਿਆਸਤਦਾਨ ਦੇ ਘਰ ਦੇ ਬਾਹਰ ਖੜਾ, ਜੇ ਖੜਾ ਹੁੰਦਾ ਤਾਂ ਪੂਰਾ ਸ਼ਹਿਰ ਹਿਲਾ ਦੇਣਾ ਸੀ। ਜੇ ਇੰਨਾ ਪਾਣੀ ਕਿਸੇ ਅਫਸਰ ਦੇ ਘਰ ਦੇ ਬਾਹਰ ਖੜਾ ਹੁੰਦਾ ਤਾਂ ਪੂਰਾ ਸ਼ਹਿਰ ਹਿਲਾ ਦੇਣਾ ਸੀ, ਇੱਟ ਨਾਲ ਇੱਟ ਖੜਕਾ ਦੇਣੀ ਸੀ। ਪਰ ਜੇ ਗਰੀਬ ਲੋਕ ਬਾਰ-ਬਾਰ ਮਿੰਨਤਾਂ ਕਰਦੇ ਆ, ਤਰਲੇ ਕਰਦੇ ਆ, ਹੱਥ ਜੋੜਦੇ ਆ, ਤਾਂ ਕੋਈ ਨਹੀਂ ਸੁਣਦਾ। ਬਾਪੂ ਜੀ, ਇੱਕ ਵਾਰੀ ਦੱਸ ਦਿਓ,
ਤੂੰ ਦੱਸ ਬਈ ਆਇਆ ਆ।
ਇੱਕ ਵਾਰੀ ਦੱਸ ਦਿਓ ਕਿਹੜਾ ਮੁਹੱਲਾ, ਆਪਾਂ ਕਿੱਥੇ ਖੜੇ ਆ, ਕਿੰਨੀ ਦੇਰ ਤੋਂ ਪਾਣੀ ਖੜਾ ਹੈ, ਤਕਲੀਫ ਕੀ ਕੀ ਹੈ? ਬਾਪੂ ਜੀ ਹਾਲਾਂਕਿ ਆਫ ਕੈਮਰਾ ਬਹੁਤ ਦੱਸਦੇ ਸੀ, ਹੁਣ ਕੈਮਰੇ ਮੋਹਰੇ ਥੋੜਾ ਝਿਜਕੇ, ਕਿਉਂਕਿ ਕਈ ਵੇਲੇ ਨਾ ਸਾਡੀਆਂ ਹੀ ਗਲਤੀਆਂ ਹੋ ਜਾਂਦੀਆਂ, ਅਸੀਂ ਸੋਚਦੇ ਕਿ ਬੰਦੇ ਪੱਲੇ ਰੱਖ ਲਈਏ, ਪਰ ਕੀ ਸਿਆਸਤਦਾਨਾਂ ਨੇ ਤੁਹਾਨੂੰ ਪੱਲੇ ਰੱਖਿਆ ਹੈ? ਇਸ ਕਰਕੇ ਸੱਚ ਬੋਲਣਾ ਜੀ।
ਬਿਲਕੁਲ ਜੀ, ਇਹ ਪਿਛਲੇ ਤਕਰੀਬਨ ਪੰਜ ਸੱਤ ਸਾਲ ਤੋਂ ਸਾਡਾ ਪ੍ਰੋਬਲਮ ਚੱਲ ਰਹੀ ਹੈ ਜੀ। ਜਿਸ ਵੇਲੇ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਬੇਟਾ ਪ੍ਰਧਾਨ ਜੀ ਸਾਡੇ ਕੋਲ ਆਏ ਵੀ ਸਾਨੂੰ ਵੋਟ ਪਾਣੀ ਆ।
ਹੁਣ ਚੁੱਪ ਰਹੋ। ਹਾਂ,
ਅਸੀਂ ਕਿਹਾ ਜੀ ਵੋਟ ਤੁਹਾਨੂੰ ਜੀ ਆਇਆਂ ਨੂੰ ਪਾਵਾਂਗੇ, ਪਰ ਤੁਸੀਂ ਪਹਿਲਾਂ ਇਹ ਦੱਸੋ ਵੀ ਜਿਸ ਗਲੀ ਚੋਂ ਤੁਸੀਂ ਲੰਘ ਕੇ ਆਏ ਆ ਉਹ ਲੰਘਣ ਯੋਗ ਹੈਗੀ ਆ?
ਇਸ ਗਲੀ ਚੋਂ ਲੰਘ ਕੇ ਆਏ ਆ।
ਹਾਂਜੀ, ਇਸ ਗਲੀ ਚੋਂ ਲੰਘ ਕੇ ਗਏ ਸੀ ਵੀ ਉਹ ਲੰਘਣ ਯੋਗ ਹੈਗੀ ਆ। ਕਹਿੰਦੇ ਜੀ ਤੁਸੀਂ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਅਸੀਂ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਕਰਾਂਗੇ। ਲੇਕਿਨ ਪੰਜ ਸਾਲ ਹੋ ਗਏ, ਹਜੇ ਪਹਿਲ ਦਾ ਆਧਾਰ ਨਹੀਂ ਹੋਇਆ ਹੈਗਾ। ਉਸ ਤੋਂ ਬਾਅਦ ਜਦੋਂ ਵੀ ਇਸ ਗਲੀ ਦੇ ਵਿੱਚ ਪਾਣੀ ਰੁਕਦਾ ਜਾਂ ਗੰਦਗੀ ਫੈਲਦੀ, ਅਸੀਂ ਨਗਰ ਕੌਂਸਲ ਹੋ ਜਾਂਦੇ ਆ, ਸਾਨੂੰ ਮਿੱਠੀ ਗੋਲੀ ਦੇ ਦਿੰਦੇ ਆ, ਜਾਓ ਜੀ ਆ ਗਏ ਬੰਦੇ। ਬੰਦੇ ਆਉਂਦੇ ਆ, ਪਿੱਛੋਂ ਨਾਲਾ ਸਾਡੀ ਇੱਕ ਸਰਕਾਰੀ ਨਾਲਾ ਚੱਲਦਾ ਆ, ਬੀਬੀ ਸੁਰਿੰਦਰ ਕੌਰ ਪਤਾ ਨਹੀਂ ਕੀ ਨਾਂ ਉਹਦਾ, ਉਹਨੇ ਬੰਦ ਨਾਲਾ ਕੀਤਾ ਚਾਰ ਪੰਜ ਜਗ੍ਹਾ ਤੋਂ। ਉਹਦੇ ਖਿਲਾਫ ਅਸੀਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ, ਈਓ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ, ਜੇ Nawanshahr ਹਲਕਾ ਦੇ ਐਮਐਲਏ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ, ਨਗਰ ਕੌਂਸਲ ਦੇ ਪ੍ਰਧਾਨ ਨੂੰ ਵੀ ਐਪਲੀਕੇਸ਼ਨ ਦਿੱਤੀ ਆ, ਆਮ ਆਦਮੀ ਦੇ ਪ੍ਰਧਾਨ ਬੱਲੂ ਜੀ ਉਹਨਾਂ ਨੂੰ ਵੀ ਐਪਲੀਕੇਸ਼ਨ ਦਿੱਤੀ ਆ, ਹਲਕਾ ਇੰਚਾਰਜ ਜਲਵਾਹਾ ਜੀ ਨੂੰ ਵੀ ਐਪਲੀਕੇਸ਼ਨ ਦਿੱਤੀ ਆ, ਲੇਕਿਨ ਸਾਡੀ ਸਾਰ ਕਿਸੇ ਵੀ ਆਪ ਨੇ।
ਹਲਕਾ ਇੰਚਾਰਜ ਅੱਛਾ, ਜਲਵਾਹਾ ਜੀ ਤਾਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੈ, ਚਲੋ ਨਵਾਂ ਸ਼ਹਿਰ ਖੇਤਰ ਚ ਆਉਂਦਾ, ਪਰ ਆਹ ਇੰਪਰੂਵਮੈਂਟ ਹੈ।
ਹਾਂਜੀ, ਪਰ ਕਿਸੇ ਨੇ ਵੀ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ ਹੈਗੀ।
ਆ ਗਿਆ ਭੈਣ ਜੀ, ਤੁਹਾਡੇ ਕੋਲ ਆ ਗਿਆ,
ਹੁਣ ਅਸੀਂ ਜਦੋਂ ਜਿਸ ਵੇਲੇ ਵੀ ਸਾਡਾ ਪਾਣੀ ਰੁਕਦਾ ਆ, ਉਹ ਟੈਂਪਰੇਰੀ ਤੌਰ ਤੇ ਮਾੜਾ ਮੋਟਾ ਕੱਢ ਕੇ ਚੱਲ ਜਾਂਦੇ ਆ, ਸਾਡਾ ਮਲਮ ਪੱਕਾ ਇਲਾਜ ਕੋਈ ਨਹੀਂ ਹੈਗਾ ਜੀ।
ਮੈਂ ਤੁਹਾਡੇ ਕੋਲ ਆ ਗਿਆ। ਮੱਲਮ ਪੱਟੀ ਕਰਦੇ ਆ, ਇਲਾਜ ਕੋਈ ਨਹੀਂ ਕਰਦਾ।
ਉਸ ਤੋਂ ਪਹਿਲਾਂ ਪੰਜ ਸਾਲ ਸਾਡੇ ਮਾਛੀਵਾੜਾ ਰੋਡ ਦੀ ਪੁਲੀ ਟੁੱਟੀ ਰਹੀ ਆ, ਪੁਲੀ ਟੁੱਟੀ ਰਹੀ ਆ, ਨਾਲਾ ਬੰਦ ਰਹਿੰਦਾ ਹਜੇ। ਇਸ ਟਾਈਮ ਵੀ ਨਾਲਾ ਬੰਦ ਹੈ, ਤੁਸੀਂ ਮੌਕੇ ਤੇ ਆ ਕੇ ਹੁਣ ਵੀ ਦੇਖ ਸਕਦੇ ਆ।
ਨਹੀਂ, ਇਹਨਾਂ ਅਫਸਰਾਂ ਨੂੰ, ਇਹਨਾਂ ਸਿਆਸਤਦਾਨਾਂ ਨੂੰ ਪੁੱਛਣਾ ਸੀ ਕਿ ਇੱਧਰ ਬੰਦੇ ਨਹੀਂ ਰਹਿੰਦੇ, ਕਿ ਜੇ ਤਰਨ ਤਾਰਨ ਕਰੋ ਇੱਥੇ ਵੀ ਜਿਮਣੀ ਚੋਣ ਕਰਾਈਏ ਫੇਰ ਆਉਂਗੇ।
ਦੇਖੋ ਜੀ, ਉਹ ਤੁਹਾਨੂੰ ਦੱਸਿਆ ਹੈਗਾ ਵੀ ਮਿੱਠੀ ਗੋਲੀ ਦੇ ਕੇ ਤੋੜ ਦਿੰਦੇ ਆ। ਪਿਛਲੀ ਛੇ ਤਰੀਕ ਨੂੰ ਅਸੀਂ ਗਏ, ਐਸਓ ਸਾਹਿਬ ਸੀਗੇ ਉੱਥੇ, ਉਹ ਕਹਿੰਦੇ ਜੀ ਨਾਲਾ ਥੋੜ੍ਹਾ ਜਿਹਾ ਸਾਡਾ ਕਰੈਕ ਆ, ਸਾਨੂੰ ਦੋ ਦਿਨ ਦਾ ਟਾਈਮ ਦਿਓ।
ਹਾਂ,
ਦੋ ਦਿਨ ਦੇ ਵਿੱਚ ਸਾਡੇ ਸਾਹਮਣੇ ਠੇਕੇਦਾਰ ਨੂੰ ਫੋਨ ਕੀਤਾ,
ਨਾਲਾ ਕਰੈਕ ਹੈ ਕਿ ਨੀਤ ਕਰੈਕ ਹੈ?
ਨਹੀਂ ਤੇ ਕਰੈਕਿਆ ਜੀ ਵੀ ਦੋ ਦਿਨ ਦਾ ਸਾਨੂੰ ਟਾਈਮ ਦਿਓ ਇਹ ਠੇਕੇਦਾਰ ਨੂੰ ਵੀ ਇਹਦੇ ਵਿੱਚ ਥੈਲਾ ਦੋ ਥੈਲਾ ਜਿਹੜਾ ਸੀਮੈਂਟ ਦਾ ਲੱਗਦਾ ਲਾ ਕੇ ਕਰ ਦਿਓ ਜੀ, ਦੋ ਦਿਨ ਤੋਂ ਬਾਅਦ ਤੁਹਾਡਾ ਪਾਣੀ ਚੱਲ ਜਾਊਗਾ।
ਫੋਨ ਕਿਹਨੂੰ ਕੀਤਾ? ਲੈ ਤੁਹਾਡੇ ਐਸਓ ਸਾਹਿਬ ਨੂੰ ਮੈਂ ਕਹਿੰਦਾ ਪੰਜ ਥੈਲੇ ਮੈਂ ਦਿੰਦਾ ਸੀਮਟ ਦੇ, ਕਰਾਵੇ ਚੱਲ, ਮੈਂ ਆਪਣੀ ਜੇਬ ਚੋਂ ਦਿੰਦਾ।
ਹਾਂਜੀ, ਤੇ ਦੇਖੋ ਉਹ ਦੋ ਥੈਲੇ ਲਾਉਣ ਦੀ ਬਜਾਏ ਤਾਂ ਅੱਜ ਛੇ ਤਰੀਕ ਤੋਂ ਬਾਅਦ ਦੇਖੋ ਵੀ ਗਿਆਰਾਂ ਬਾਰਾਂ ਤਰੀਕ ਅੱਜ ਹੋ ਗਈ ਆ, ਹਜੇ ਤੱਕ ਕਿਤੇ ਵੀ ਸੀਮੈਂਟ ਨਹੀਂ ਲੱਗਿਆ ਹੈਗਾ, ਕੋਈ ਠੇਕੇਦਾਰ ਨਹੀਂ ਆਇਆ ਹੈਗਾ।
ਹਾਂ,
ਅਸੀਂ ਦੋ ਤਿੰਨ ਵਾਰੀ ਚੱਕਾ ਜਾਮ ਵੀ ਕੀਤਾ। ਛੇ ਸੋਮਵਾਰ ਨੂੰ ਅਸੀਂ ਕਮੇਟੀ ਘਰ ਜਾ ਕੇ ਧਰਨਾ ਮਾਰਿਆ, ਪਹਿਲਾਂ ਇੱਥੇ ਮਾਰਿਆ, ਫਿਰ ਕਮੇਟੀ ਘਰ ਧਰਨਾ ਮਾਰਿਆ, ਪਰ ਹਜੇ ਤੱਕ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ।
ਕਿ ਕੰਨ ਭਰਿਆ ਹੀ ਜੂਆਂ ਨਾ ਪਿਆ ਆ।
ਹੁਣ ਇਸ ਤੋਂ ਬਾਅਦ ਦੱਸੋ ਹੁਣ ਅਸੀਂ ਕਿਹੜੀ ਸਰਕਾਰ ਦਾ ਦਰਵਾਜ਼ਾ ਰਹਿ ਗਿਆ ਜਿਹੜਾ ਅਸੀਂ ਨਹੀਂ ਖੜਕਾਇਆ।
ਅੱਛਾ, ਹੁਣ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਹੈਗਾ ਜੀ ਗੁਰਦੀਪ ਰਾਮ।
ਅੱਛਾ ਗੁਰਦੀਪ ਰਾਮ ਜੀ, ਇੱਕ ਗੱਲ ਦੱਸੋ, ਇੱਥੇ ਹੁਣ ਜਿਹੜੇ ਆ ਜਿਹੜੇ ਸਾਡੇ ਭੈਣ ਭਰਾ ਖੜੇ ਆ, ਬਜ਼ੁਰਗ ਖੜੇ ਆ, ਇਹਦੇ ਕਰਕੇ ਬਿਮਾਰੀਆਂ ਦਾ ਕਿੰਨਾ ਖਤਰਾ ਹੈ?
ਹਾਂਜੀ ਹਾਂਜੀ,
ਜਿਹੜੇ ਬੱਚੇ ਆਉਂਦੇ ਜਾਂਦੇ ਉਹਨਾਂ ਨੂੰ ਕਿੰਨੀ ਤਕਲੀਫ ਹੈ, ਬਜ਼ੁਰਗਾਂ ਨੂੰ ਕਿੰਨੀ ਤਕਲੀਫ ਹੈ, ਔਰ ਇਹ ਜਿਹੜਾ ਪਾਣੀ ਬੈਕ ਵੀ ਕੀ ਮਾਰਦਾ ਘਰਾਂ 'ਚ, ਗੰਦਾ ਪਾਣੀ ਵੀ ਆਉਂਦਾ ਪੀਣ ਲਈ, ਇਹ ਸਾਰੀ ਜਾਣਕਾਰੀ ਦਿਓ।
ਦੇਖੋ ਜੀ, ਪਾਣੀ ਤਾਂ ਗੰਦਗੀ ਹੈਗਾ ਹੀ ਹੈਗਾ ਜੀ। ਸਕੂਲ ਦੇ ਟਾਈਮ ਤੇ ਬੱਚੇ ਲੰਘਾਣੇ ਸਾਨੂੰ ਔਖੇ ਆ ਜੀ। ਸਵੱਛ ਭਾਰਤ ਕਹਿੰਦਾ ਵੀ ਸਫਾਈ ਅਭਿਆਨ ਆ, Nawanshahr ਸਾਡਾ ਪਹਿਲੇ ਨੰਬਰ ਤੇ ਆਇਆ ਆ। ਉਹਦਾ ਤੁਸੀਂ ਜਾਗਦੇ ਆ, ਮੂੰਹ ਬੋਲਦੇ ਆ, ਤਸਵੀਰਾਂ ਦੇਖ ਸਕਦੇ ਆ ਵੀ ਕਿੰਨੀ ਕੁ ਸਫਾਈ ਦਾ ਅਭਿਆਨ ਹੈਗਾ ਚੱਲ ਰਿਹਾ ਹੈ। ਇਹ ਦੱਸਣ ਵਾਲੀ ਵੀ ਕੋਈ ਗੱਲ ਰਹੀ ਨਹੀਂ ਹੈ ਕਿ ਤੁਹਾਡੇ ਸਾਹਮਣੇ ਸ਼ੀਸ਼ਾ ਨਜ਼ਰ ਆ ਰਿਹਾ ਹੈ।
ਨਹੀਂ, ਇਹ ਪਾਣੀ ਘਰਾਂ 'ਚ ਬੈਕ ਵੀ ਵੱਜਦਾ ਫਿਰ,
ਪਾਣੀ ਬੈਕ ਬੈਕ ਵੱਜਦਾ ਜੀ, ਪਾਣੀ ਘਰਾਂ 'ਚ ਪਾਣੀ ਬੈਕ ਵੱਜਦਾ ਹੈ ਜੀ,
ਸਹੀ ਸ਼ਬਦਾਂ 'ਚ ਕਹੀਏ ਤਾਂ ਗੁਸਲਖਾਨੇ ਵਾਲਾ, ਟੱਟੀਆਂ ਵਾਲਾ ਪਾਣੀ ਵਾਪਸ ਆ ਰਿਹਾ।
ਵਾਪਸ ਆ ਰਿਹਾ ਜੀ, ਵਾਪਸ ਆ ਰਿਹਾ ਜੀ। ਉਸ ਤੋਂ ਬਾਅਦ ਆਹ ਜਿਹੜੇ ਪਲਾਟ ਸਾਡੇ ਕੋਲ ਖਾਲੀ ਪਏ ਆ, ਸੈਣੀ ਬਰਾਦਰੀਆਂ ਦੇ ਪਲਾਟ ਖਾਲੀ ਪਏ ਆ, ਇਹਨਾਂ ਨੇ ਪਰਦੇਸੀ ਆਦਮੀ ਜਿਹੜੇ ਯੂਪੀ ਬਿਹਾਰ ਦੇ ਹੈਗੇ ਉਹਨਾਂ ਨੂੰ ਕਾਗਜ਼ ਚੁੱਕਣ ਨੂੰ ਬਿਠਾ ਲਿਆ। ਇਹ ਪੂਰਾ ਗੰਦਗੀ ਦਾ ਢੇਰ ਪਾਇਆ। ਕਦੀ ਇਹਨਾਂ ਦਾ ਕਾਗਜ਼ ਉੱਡ ਕੇ ਨਾਲੀ 'ਚ ਵੜ ਜਾਂਦਾ, ਕਦੀ ਲੈਟਰਿੰਗ ਆਪ ਨਾਲੀ 'ਚ ਬਹਿ ਜਾਂਦੇ ਆ। ਸਾਡਾ ਤਾਂ ਜੀਣਾ ਨਰਕ ਹੋਇਆ ਜੀ ਇੱਥੇ।
ਜੇ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਦੀ ਸੁਵਿਧਾ ਦਿਓ ਜਾਂ ਇਹਨਾਂ ਤੇ ਪਰਚਾ ਕਟਾਓ, ਕੋਈ ਪਰਚਾ ਨਹੀਂ ਕਟਾਉਂਦਾ, ਕੋਈ ਸੁਵਿਧਾ ਨਹੀਂ ਦੇ ਰਿਹਾ ਹੈਗਾ ਜੀ। ਅਸੀਂ ਤਾਂ ਬਹੁਤ ਦੁਖੀ ਆ। ਸਾਡੇ ਤਾਂ ਮਹਿਮਾਨ ਵੀ ਨਾਲੀਆਂ ਦੇ ਕੋਲ ਮੁੰਡ ਬਹਿ ਜਾਂਦੇ, ਤੜਕੇ ਉੱਠੇ ਜੀ ਨਾਲੀਆਂ ਦੇ ਮੁੰਡ ਬਹਿ ਜਾਂਦੇ, ਕਿਹਨਾਂ ਲੜੀਏ?
ਨਹੀਂ, ਇੱਥੇ ਗਲੀਆਂ 'ਚ ਬਹਿ ਜਾਂਦੇ ਆ।
ਜਿਹਨੂੰ ਅਸੀਂ ਪੁੱਛਦੇ ਵੀ ਤੂੰ ਆਹ ਕੀ ਕੰਮ ਕੀਤਾ ਓਏ, ਉਹ ਕਹਿੰਦਾ ਜੀ ਮੈਂ ਨਹੀਂ ਕੀਤਾ, ਮੈਨੂੰ ਨਹੀਂ ਪਤਾ ਕੌਣ ਕਰ ਗਿਆ। ਹਾਂ,
ਇਹਨਾਂ ਕੋਲ ਤੇ ਫਿਰ ਇਹਨਾਂ ਨਾਲੀਆਂ ਤੇ ਹੀ ਬਹਿਣਾ।
ਜਿਹੜਾ ਖੁੱਲ ਕੇ ਬੋਲੋ, ਡਰਨ ਦੀ ਕੋਈ ਲੋੜ ਨਹੀਂ ਹੈਗੀ।
ਤੇ ਫਿਰ ਫਿਰ ਜਿਨ੍ਹਾਂ ਨੇ ਜਗ੍ਹਾ ਦਿੱਤੀ ਉਹਨਾਂ ਨਾਲ ਨਹੀਂ ਗੱਲ ਕਰਦੇ ਤੁਸੀਂ?
ਭਾਜੀ, ਜਿਨ੍ਹਾਂ ਨੇ ਜਗ੍ਹਾ ਦਿੱਤੀਆਂ ਆ, ਉਹਨਾਂ ਨੂੰ ਚਾਹੀਦਾ ਹੈ ਨਾ ਵੀ ਇੱਥੇ ਉਹਨਾਂ ਨੂੰ ਨਿਕਾਸ ਪੂਰਾ ਦੇਣ।
ਉਹ ਕਈ ਵਾਲੇ
ਹੁਣ ਦੇਖ ਲਓ, ਥੋੜੇ ਦਿਨ ਹੋ ਗਏ ਮੇਰੀ ਸੱਸ ਪੂਰੀ ਹੋਈ ਨੂੰ, ਅਸੀਂ ਇੱਥੋਂ ਪਾਣੀ ਗੰਦੇ ਚ ਲੰਘਾ ਕੇ ਲੈ ਗਏ ਆ। ਉਹ ਪਰਾਂ ਗੇਟ ਲੱਗਾ ਆਇਆ, ਸਾਡਾ ਗੇਟ ਕਿਸੇ ਨੇ ਖੋਲਿਆ। ਅਸੀਂ ਐਸ ਵਿੱਚੋਂ ਗੰਦੇ ਪਾਣੀ ਚ
ਹਲੇ ਕਿ ਹਲੇ
ਮਤਲਬ ਮਤਲਬ ਆ ਭੈਣ ਉਹਨਾਂ ਦੀ ਪੀੜ ਨੂੰ ਸਮਝੀਏ, ਆਖਰੀ ਯਾਤਰਾ ਆ ਟੱਟੀਆਂ ਵਿੱਚ ਦੀ ਲੰਘੀ ਆ,
ਲੰਘਾ ਕੇ ਲੈ ਕੇ ਗਏ ਮੇਰੀ ਸੱਸ। ਹਾਂਜੀ, ਇੱਥੋਂ ਲੰਘੀ।
ਮੌਤ
ਤੇ ਇਹਨਾਂ ਦੇ ਦਿਲ ਦੀ ਪੀੜ ਸਮਝੋ।
ਸਾਨੂੰ ਪੁੱਛ ਕੇ ਦੇਖੋ, ਸਾਡੇ ਰਿਸ਼- ਰਿਸ਼ਤੇਦਾਰ ਆਏ ਨੇ, ਉਹ ਕਹਿੰਦੇ ਤੁਸੀਂ ਇੰਨੀ ਗੰਦਗੀ 'ਚ ਰਹਿ ਰਹੇ ਹੋ।
ਮੌਤ ਹੋਣ ਤੋਂ ਪਹਿਲਾਂ
ਸਾਨੂੰ ਇੰਨੀ ਸ਼ਰਮ ਆਂਦੀ ਭਾਜੀ।
ਅੱਛਾ, ਸ਼ਰਮ ਨਾਲ ਡੁੱਬ ਕੇ ਚੁੱਲੂ ਭਰ ਪਾਣੀ ਜੀ ਕਹਿੰਦੇ ਨਾ, ਸ਼ਰਮ ਨਾਲ ਡੁੱਬ ਕੇ ਨੱਕ ਇਹਨਾਂ ਨੂੰ ਪ੍ਰਸ਼ਾਸਨ ਨੂੰ ਡੁਬਾਉਣਾ ਚਾਹੀਦਾ।
ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਭਾਜੀ। ਥੋੜੇ ਦਿਨ ਹੋਏ ਆ, ਚਾਰ ਪੰਜ ਅਸੀਂ ਗਏ ਆ ਕਮੇਟੀ ਘਰ, ਕਹਿੰਦੇ ਅਸੀਂ ਤੁਹਾਡਾ ਠੀਕ ਕਰ ਦਿੰਦੇ ਆ।
ਸ਼ਰਮਸਾਰ ਪਰ ਆਮ ਲੋਕਾਂ ਨੂੰ ਹੋਣਾ ਪੈ ਰਿਹਾ।
ਆਹ ਕਰਕੇ ਗਏ ਨੇ, ਆਹ ਦੇਖੋ।
ਕੋਈ ਨੰਬਰ ਕੱਢੋ ਕਿਸੇ ਅਫਸਰ ਦਾ, ਉਹਨਾਂ ਨਾਲ ਗੱਲ ਕਰੀਏ।
ਹੈ
ਕਰੋ ਕਿ ਜਿਹੜੇ ਸੰਬੰਧਿਤ ਅਫਸਰ ਕੋ ਜਾਂਦੇ ਆ, ਕਰੋ ਉਹਨਾਂ ਗੱਲ ਜਰਾ।
ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਹੈਗੀਆਂ ਰਿਸੀਵਡ ਕੀਤੀਆਂ ਹੋਈਆਂ ਸਾਡੇ ਕੋਲ ਪਈਆਂ ਆ।
ਨੰਬਰ ਦਿੰਦੇ ਹੀ ਨਹੀਂ, ਨੰਬਰ ਤੇ ਦਿੰਦੇ ਹੀ।
ਇਸ ਟਾਈਮ ਸਾਡਾ ਬੰਦਾ ਜਿਹੜਾ ਨਾਲ ਦਾ ਉਹ Nawanshahr ਗਿਆ ਹੈ ਜੀ।
ਇੱਕ ਹੁਣ ਮਾ- ਮਾਤਾ ਜੀ ਦੇ ਕਹਿੰਦੇ ਲੱਤ ਵੀ ਟੁੱਟ ਗਈ
ਇਹ ਮੇਰੀ ਲੱਤ ਟੁੱਟੀ ਇੱਥੋਂ, ਇਹ ਬਾਂਹ ਟੁੱਟੀ ਹੈ ਵੇਲੋ।
ਆ ਲੱਤ ਟੁੱਟੀ ਹੈ ਜੀ।
ਇਸੇ ਕਰਕੇ।
ਹਾਂ ਹਾਂ, ਇੱਥੋਂ ਮੈਂ ਡਿੱਗ ਕੇ ਆ ਮੈਨੂੰ ਚੱਕ ਕੇ ਮੁੰਡੇ ਲੈ ਗਏ, ਇਹ ਮੁੰਡਾ ਲੈ ਗਿਆ ਚੱਕ ਕੇ। ਇਹ ਸੈਣੀ ਹਸਪਤਾਲ ਮੈਨੂੰ ਇਹ ਚੱਕ ਕੇ ਲੈ ਗਿਆ।
ਬਿੱਟੇ ਦਾ ਵੀ ਬਿੱਟੇ ਦਾ ਦਿਖਾ ਦੱਸ ਦੋ ਹੈਗਾ ਤਾਂ ਬਿੱਟੇ ਦਾ ਦੇ ਦਿਓ।
ਹਾਂ ਹਾਂ।
ਆਓ ਓ ਬਾਪੂ ਜੀ, ਮਾੜਾ ਜਿਹਾ ਬੋਲੋ, ਤੁਸੀਂ ਗੱਜ ਕੇ ਬੋਲਦੇ ਪਏ ਆ।
ਮਾੜਾ ਬੋਲਣਾ ਕਿ ਤੁਸੀਂ ਗੁੰਗੇ ਆ?
ਹਾਂਜੀ ਜੀ, ਮੇਰੀ ਗੱਲ ਸੁਣੋ।
ਹਾਂ
ਹਾਂਜੀ, ਆ ਦੇਖੋ ਜੀ ਸਾਡਾ ਕਿੰਨਾ ਗੰਦ ਆ ਹੈ, ਸਾਡੇ ਕੋਲੋਂ ਲੰਘਿਆ ਨਹੀਂ ਜਾਂਦਾ, ਸਿਆਣੇ ਬੰਦੇ ਆ ਹੈ, ਸਾਡੀਆਂ ਲੱਤਾਂ ਸਭ ਭਰ ਜਾਂਦੀਆਂ ਗਾਰੇ ਨਾਲ ਹੈ।
ਹਾਂ,
ਕਿਆ ਕਰੀਏ? ਕਮੇਟੀ ਨੂੰ ਕੋਲ ਜਾਂਦੇ ਆ, ਸਾਡੀ ਸੁਣਦੇ ਹੀ ਨਹੀਂ ਹੈਗੇ, ਕੋਈ ਵਾਰ ਨਹੀਂ, ਇੱਕ ਵਾਰ ਨਹੀਂ ਸੁਣਦੇ ਹੈਗੇ।
ਆਹ ਦੇਖੋ, ਉਹ ਹੋਰ ਕੂੜਾ ਕਰਕਟ ਲਿਆ ਉਹਨੇ ਵਿੱਚ ਛੱਡ ਦੇਣਾ ਇੱਥੇ, ਫਿਰ ਬਲੌਕੇਜ ਹੋ ਜਾਣੀ ਆ।
ਹਾਂ, ਉਹਨਾਂ ਵੀ ਛੱਡ ਦੇਣਾ। ਹਾਂਜੀ, ਫਿਰ ਸਾਡੀ ਸੁਣਦਾ ਕੋਈ ਨਹੀਂ ਜੀ। ਕਮੇਟੀ ਘਰ ਜਾਂਦੇ ਆ, ਬਸ ਕਹਿੰਦੇ ਸਵੇਰੇ ਕੋਈ ਲਾਂਘੇ, ਮੁੜ ਕੇ ਆਉਂਦਾ ਨਹੀਂ ਕੋਈ।
ਅੱਛਾ ਬਾਪੂ, ਹੱਦ ਨਹੀਂ ਕੀਤੀ, ਪੰਜ ਸਾਲ ਹੀ ਹੋ ਗਏ, ਚੱਲ ਦੋ ਚਾਰ ਪੰਜ ਦਿਨ ਮੰਨੇ, ਪੰਜ ਸਾਲ ਹੋ ਗਏ।
ਮੈਂ ਕਿਹਾ ਜੀ ਪੰਜ ਸਾਲ ਹੋ ਗਏ ਜੀ ਇਸੇ ਇਸੇ ਗੰਦਗੀ ਨੂੰ ਲੰਘਦੇ ਆ ਜੀ। ਹਾਂ, ਕਮੇਟੀ ਘਰ ਜਾਂਦੇ ਆ, ਸਾਨੂੰ ਬਸ ਉੱਥੇ ਲਾਰਾ ਲੱਪਾ ਲਾਉਂਦੇ ਆ, ਹੁਣ ਆਉਂਦੇ ਆ, ਹੁਣ ਆਉਂਦੇ ਆ। ਕੋਈ ਇਹੋ ਕਹਿੰਦਾ ਜੀ ਆਣਾ ਅੱਜ, ਆਣਾ ਕੱਲ ਆਣਾ।
ਈਓ ਦਾ ਨੰਬਰ ਕੱਢੋ ਜੀ, ਉਹਨਾਂ ਨਾਲ ਗੱਲ ਕਰੀਏ।
ਈਓ ਦਾ ਨੰਬਰ ਸਾਡੇ ਆ ਲਾਓ ਜੇ ਪ੍ਰਧਾਨ ਨੂੰ ਫੋਨ, ਦੱਸ ਦੇ ਤੁਹਾਨੂੰ ਪ੍ਰਧਾਨ।
ਪ੍ਰਧਾਨ ਨੂੰ ਫੋਨ ਲਾਓ। ਹਾਂ,
ਕੋਈ ਪ੍ਰਾਹੁਣਾ ਨਹੀਂ ਇਹਨੂੰ ਜਾ ਸਕਦਾ, ਕੋਈ ਡਰਦਾ ਆਉਂਦਾ ਨਹੀਂ।
ਪਰ ਉਹਨਾਂ ਦੇਖਿਆ ਉਹਨਾਂ ਕਿਸ ਗੰਦਗੀ 'ਚ ਰਹਿੰਦੇ ਆ।
ਪ੍ਰਾਹੁਣੇ ਵੜਦੇ ਹੀ ਨਹੀਂ ਆ ਕੇ।
ਨੰਬਰ ਦੱਸ ਦਿਓ ਤੁਸੀਂ।
ਰਿਸ਼ਤੇਦਾਰ ਰਿਸ਼ਤੇਦਾਰ ਕਹਿੰਦੇ ਨੇ ਅਸੀਂ ਨਹੀਂ ਆਉਣਾ, ਰਾਹ ਹੀ ਗਾ ਸਾਨੂੰ ਗੰਦਾ।
ਆਹ ਹੈ ਜੀ ਨੰਬਰ ਦੇਖੋ ਦਾ।
ਲਓ ਜੀ, ਪ੍ਰਧਾਨ ਨਾਲ ਇੱਕ ਵਾਰੀ ਗੱਲ ਕਰ ਲੈਂਦੇ, ਪੁੱਛ ਲੈਂਦੇ ਆ ਕਿ ਆਹ ਜੇ ਹਾਲਾਤ ਰਾਹੋਂ ਦੇ ਆ ਤਾਂ ਤੁਸੀਂ ਕਿਵੇਂ ਆਪ ਸੰਤੁਸ਼ਟੀ ਨਾਲ ਘਰਾਂ 'ਚ ਬਹਿੰਦੇ ਆ?
ਆਪ ਤਾਂ ਨਜ਼ਾਰੇ ਨਾਲ ਬੈਠੇ ਆ ਜੀ, ਆਪ ਤਾਂ ਨਜ਼ਾਰੇ ਨਾਲ ਖਾਂ- ਖਾਂਦੇ ਪੀਂਦੇ ਆ।
ਹਾਂ, ਆਹ ਨੰਬਰ ਹੈ ਜੀ। ਬੋਲ ਕਾਕਾ ਬੋਲ, ਆਪਣੀ ਪੀੜ ਦੱਸ।
ਬੋਲ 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 ਤੂੰ ਨਾ
ਪਚਾਨਵੇਂ ਜੀ ਜ਼ੀਰੋ ਗਿਆਰਾਂ, ਇੱਕ ਮਿੰਟ।
ਬੱਗਾ ਕਿੱਥੇ?
ਬੱਗਾ ਨਵੇਂ ਸ਼ਹਿਰੇ।
ਹਾਂ ਹਾਂ, ਬਹੁਤ ਔਖਾ ਜੀ, ਬਹੁਤ
ਲਓ ਜੀ, ਆਪਾਂ ਇੱਕ ਵਾਰੀ
ਭਰਿਆ ਪਿਆ।
ਬਿਜ਼ੀ ਚੱਲ ਰਿਹਾ ਜੀ ਨੰਬਰ। ਪਰ ਹੁਣ ਜਾਂ ਤਾਂ ਇੱਥੋਂ ਵੀ ਕਹਿਣਾ ਹੋਵੇ ਕਿ ਟਰੰਪ ਨੇ ਨਿਕਲਣਾ ਹੈ ਹੈਂ ਜਾਂ ਕਿਸੇ ਵੱਡੇ ਸਟੇਟ ਲੈਵਲ ਦੇ ਕਿਸੇ ਅਧਿਕਾਰੀ ਨੇ ਨਿਕਲਣਾ ਤਾਂ ਇੱਥੇ ਕੰਧ ਕਰ ਦਿੱਤੀ ਜਾਵੇ, ਪਰ ਕੀ ਇਕੱਲੀ ਕੰਧ ਕਰਨ ਨਾਲ ਹੱਲ ਹੁੰਦੇ ਆ ਜੀ? ਲੱਗ ਗਿਆ ਫੋਨ,
ਕੋਈ ਉਹਨਾਂ ਨੂੰ ਵੀ ਫੋਨ ਕਰੋ।
ਸਪੀਕਰ ਤੇ ਲਾਓ ਇਹਨੂੰ।
ਲੱਗੇ ਵਜੇ
ਲਓ ਜੀ, ਹੈਲੋ, ਹਲੇ ਫੋਨ ਚੱਕਿਆ ਨਹੀਂ ਜੀ ਉਹਨਾਂ।
ਉਹ ਚੱਕਦਾ ਹੀ ਨਹੀਂ ਭਾਜੀ, ਅਸੀਂ ਬਥੇਰੇ ਫੋਨ ਲਾ ਲਾ ਕੇ
ਐਦਾਂ ਕਰੀਏ ਜੀ, ਆਪਾਂ ਸਲਾਹ ਬਣਾ ਲੈਂਦੇ ਆ, ਚਲਿਏ ਕਮੇਟੀ ਘਰ ਏਦਾਂ ਹੀ ਤੁਹਾਡੇ ਮੋਟਰਸਾਈਕਲਾਂ ਮਗਰ ਆਪਾਂ ਗੱਡੀ ਲਾਉਨੇ ਆਪਣੀ, ਚੱਲੀਏ ਚੱਲੀਏ ਜੀ, ਇੱਕ ਵਾਰੀ ਪੁੱਛ ਹੀ ਲੈਨੇ ਆ।
ਇੰਨੇ ਪਰੇਸ਼ਾਨ ਆ ਨਾ ਜਿੰਨੇ ਅਸੀਂ ਦੁਖੀ ਆ।
ਜਿੱਥੇ ਭਾਜੀ ਨਾਲਾ ਬੰਦ ਹੈ, ਉਹ ਵੀ ਮਾੜਾ ਜਿਹਾ ਦਿਖਾ ਲਓ ਕਿ ਉਹ ਜਨਾਨੀ ਨੇ ਨਾਲਾ ਬੰਦ ਕੀਤਾ ਹੈ।
ਮੇਰੇ ਬ-
ਈਓ ਸਾਹਿਬ ਹੈ ਨਹੀਂ ਜੀ ਇੱਥੇ। ਅਸੀਂ ਹੁਣੇ ਹੁਣੇ ਪਤਾ ਕੀਤਾ ਸੀ ਅੱਧਾ ਘੰਟਾ ਪਹਿਲਾਂ, ਈਓ ਸਾਹਿਬ ਕਹਿੰਦੇ ਚੰਡੀਗੜ੍ਹ ਗਏ ਆ ਜੀ। ਅਸੀਂ ਜਾਣਾ ਸੀਗਾ ਜੀ ਕਮੇਟੀ ਘਰ।
ਚੰਡੀਗੜ੍ਹ ਨੂੰ ਵੀ ਏਦਾਂ ਦਾ ਬਣਾਉਣਾ,
ਬਸ ਇਹ ਤਾਂ ਹੁਣ ਉਹ ਜਾਣਦੇ ਕੀ ਬਣਾਉਣਾ ਉਹਨਾਂ ਨੇ ਜੀ।
ਨਹੀਂ, ਚਲੋ ਤੁਸੀਂ, ਕੋਈ ਆਇਆ ਹੀ ਹੋਵੇਗਾ, ਚਲੋ। ਇੱਥੇ ਤੇ ਸਾਡੀ ਜ਼ਿੰਦਗੀ ਬਰਬਾਦ।
ਜਾਵਾਂਗੇ ਤਾਂ ਪਤਾ ਲੱਗੂਗਾ ਕਿ ਆਏ ਆ ਜੀ।
ਹਾਂ, ਤਾਂ ਹੀ ਪਤਾ ਲੱਗੇਗਾ ਜੇ ਉੱਥੇ ਜਾਵਾਂਗੇ ਤਾਂ ਪਤਾ ਲੱਗੇਗਾ, ਐਦਾਂ ਕਿੱਦਾਂ ਪਤਾ ਲੱਗੇਗਾ?
ਰਾਮ ਜੀ ਚਲੀਏ, ਪੁੱਛੋ ਜੀ ਆਪਣੇ ਸਾਥੀਆਂ ਨੂੰ, ਚਲੀਏ ਜੀ,
ਮੈਂ ਤੇ ਆ ਰਿਹਾ ਜੀ, ਜਦੋਂ ਮਰਜ਼ੀ ਚਲੋ।
ਅਸੀਂ ਸਾਰੇ ਤਿਆਰ ਆ, ਅਸੀਂ ਅਸੀਂ ਤੇ ਪਰੇਸ਼ਾਨ ਆ, ਅਸੀਂ ਤੇ
ਜਾਣੇ ਆ ਜਾਣੇ ਵੇ ਕਮੇਟੀ ਵਾਲੇ।
ਚਲੋ, ਅਸੀਂ ਜਾਣ ਨੂੰ ਤਿਆਰ ਆ, ਤਿਆਰ ਆ ਅਸੀਂ ਜਾਣ
ਤਿਆਰ ਆ।
ਚਲੋ ਸਾਰੇ ਜਣੇ ਚਲੋ, ਨਾਲ ਨਾਲ ਚਲੋ।
ਨੂੰ।
ਚਲੋ ਜੀ,
ਸਾਡੀ ਜ਼ਿੰਦਗੀ ਖਰਾਬ ਏ, ਲਾਡੀਆਂ ਲੱਤਾਂ ਬਾਹਾਂ ਟੁੱਟਦੀਆਂ ਕੋਈ
ਮਾਤਾ ਵਿਚਾਰੀ ਡਿੱਗੀ ਭਾਜੀ, ਇਹਦੇ ਸੱਟ ਵੱਜੀ ਦੀ, ਕਿੰਨੇ ਦਿਨ ਮੰਜੀ ਤੇ ਪਈ ਰਹੀ ਏ।
ਮੰਜੇ ਤੇ ਮੈਂ ਪਈ ਰਹੀ ਹਾਂ।
ਅੱਛਾ, ਮਾਤਾ ਦਾ ਕੋਈ ਕਸੂਰ ਨਹੀਂ, ਸਿਰਫ ਆ ਨਿਕਾਸੀ ਨਾ ਹੋਣ ਕਰਕੇ।
ਕੋਈ ਮੇਰਾ ਕਮਾਉਣ ਵਾਲਾ ਵੀ ਨਹੀਂ ਜਿਹੜਾ ਮੇਰੇ ਤੇ ਲਾਵੇ ਤੂੰ ਮੈਂ।
ਫਿਰ ਇਲਾਜ ਕਿੱਦਾਂ ਕਰਾਇਆ?
ਹਾਂਜੀ, ਇਹ ਇਲਾਜ ਮੇਰਾ ਤੂੰ ਮੈਂ ਨੇ
ਇਲਾਜ ਕਿਵੇਂ ਕਰਾਇਆ?
ਕੰਮ ਕਰਦੀ ਉਹ ਕਰਾਉਂਦੀ।
ਕਿਸੇ ਦੇ ਕੰਮ ਕਰਦੀ ਸੀ ਬਾਹਰ ਡੇਰੇ ਤੇ ਰੋਟੀਆਂ ਪਕਾਨੀ ਆ, ਉਹਨੇ ਮੇਰਾ ਇਲਾਜ ਕਰਾਇਆ।
ਮੁੰਡਾ ਵੀ ਨਹੀਂ ਹੈਗਾ, ਆਦਮੀ ਤਾਂ
ਮੁੰਡਾ ਏ,
ਲੰਘ ਕੇ ਭਾਜੀ ਸਾਡੇ
ਹੈ ਹੀ ਨਹੀਂ।
ਉਹ ਵੀ ਦ- ਦਾਰੂ ਦੂਰੂ ਪੀਂਦਾ ਹੈ, ਉਹਨੇ ਵੀ ਨਹੀਂ ਪੁੱਛਿਆ।
ਜਾਂਦੇ ਨੇ
ਬਾਹਰ ਤੂੰ ਮੈਂ ਮੈਨੂੰ ਪੁੱਛਦੇ ਨੇ।
ਓਏ ਹੋਏ ਹੋਏ ਹੋਏ, ਆਹ ਦੇਖੋ, ਆਹ ਆਹ ਤਰਾਸਦੀ ਆ
ਘਰ ਵਾਲਾ ਮੁੱਕ ਗਿਆ। ਹਾਂ, ਘਰ ਵਾਲਾ ਮੁੱਕ ਗਿਆ ਹੈ।
ਆ ਦੇਖੋ, ਹਾਂ ਦੇਖੋ, ਇਹ ਮਾ ਹੈਗਾ।
ਤੇ ਲੋਕਾਂ ਨੇ ਕੀਤਾ ਇਲਾਜ,
ਹਾਂ, ਲੋਕਾਂ ਨੇ ਕਰਾਇਆ, ਹਾਂਜੀ,
ਹਾਂ, ਲੋਕਾਂ ਨੇ ਇਲਾਜ ਮੇਰਾ ਕੀਤਾ ਹੈ।
ਤੇ ਆਹ ਤਰਾਸਦੀ ਹੈ।
ਲੋਕਾਂ ਨੇ ਕਰਾਇਆ।
ਕੱਲੀ ਇਹ ਬੀਬੀ ਨਹੀਂ, ਹੋਰ ਵੀ ਜਿਹੜੀਆਂ ਇੱਥੇ ਮਾਵਾਂ ਬੈਠੀਆਂ, ਕਿਸੇ ਦੇ ਵੀ ਸੱਟ ਚੋਟ ਲੱਗ ਸਕਦੀ ਡਿੱਗ ਕੇ, ਰਾਤ ਬਰਾਤੇ ਲੰਘਣਾ ਇੱਧਰ।
ਅਸੀਂ ਹੁਣ ਬੱਚੇ ਬੱਚੇ ਆਉਣ ਵਾਲੇ ਆ ਸਕੂਲੋਂ ਤੇ ਕਿੱਦਾਂ ਲੰਘਾਉਣੇ ਆ?
ਅੱਛਾ,
ਹੁਣ ਭਾਜੀ ਇਹ ਸਾਰੇ ਗੱਡੀਆਂ ਵਾਲੇ ਆਂਦੇ ਨੇ, ਸੁਣੀ ਚਲੋ, ਉਹਨਾਂ ਦੇ ਮਾ- ਜਿਹੜਾ ਕਿਰਾਏ ਲੈ ਕੇ ਤੇ ਉਹ ਤੇ ਚਲੇ ਜਾਂਦੇ ਨੇ
ਹਾਂ, ਸਾਡੇ ਤਾਂ ਗੱਡੀ ਨਾ
ਇੱਥੇ ਪਤਾ ਨਹੀਂ ਕਿਹੜੇ ਦਿਨ ਆਉਂਦੇ, ਕਿਹੜੇ ਦਿਨ ਨਹੀਂ ਆਉਂਦੇ।
ਮਾਲਕ, ਤੇ ਜਿਹੜੇ ਇਹ ਬਿਠਾਏ ਹੋਏ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਸਫਾਈ ਕਰਵਾਈਏ।
ਆਪਾਂ ਜਿਹੜੇ ਜਿਹੜੇ ਨਵਾਂ ਸ਼ਹਿਰ ਦੇ ਈਓ ਉਹਨਾਂ ਨਾਲ ਗੱਲ ਕਰ ਲੈਂਦੇ
ਹਾਂਜੀ, ਹੁਣ ਉਹਨਾਂ ਦਾ ਕਸੂਰ ਨਹੀਂ ਹੈਗਾ, ਕਸੂਰ ਹੈਗਾ ਜਿਹੜੇ ਇੱਥੇ ਬਿਠਾਏ ਹੋਏ ਨੇ ਮਾਲਕ ਜਿਹੜੇ ਬੈਠੇ
ਹਾਂਜੀ ਹਾਂਜੀ, ਉਹਨਾਂ ਕੋਲੇ ਐਡੀਸ਼ਨਲ ਚਾਰਜ ਆ ਇਹ। ਨਵਾਂ ਸ਼ਹਿਰ, ਬੰਗਾ, ਉਹਨਾਂ ਕੋਲੇ ਹੀ ਆ ਜੀ ਸਾਰੇ ਐਡੀਸ਼ਨਲ ਚਾਰਜ ਜਿਹੜੇ ਹੈਗੇ ਆ ਜੀ।
ਜੀ।
ਉਹਨਾਂ ਕੋਲ ਤੇ ਕਿਰਾਇਆ ਲੈ ਕੇ ਚਲ ਜਾਂਦੇ ਨੇ ਅਗਲੇ।
ਹਾਂਜੀ, ਕਿਉਂਕਿ ਅਸੀਂ ਹੁਣੇ ਹੁਣ ਥੋੜ੍ਹੀ ਦੇਰ ਅੱਧਾ ਘੰਟਾ ਪਹਿਲਾਂ ਫੋਨ ਕਰਕੇ ਪਤਾ ਕੀਤਾ, ਉਹ ਕਹਿੰਦੇ ਚੰਡੀਗੜ੍ਹ ਗਏ ਆ ਜੀ।
ਬਾਹਰ ਗਈ ਆਂਦੇ ਅੱਗ ਲੱਗਾ
ਤੇ ਆਪਾਂ ਨਗਰ ਕੌਂਸਲ ਜਾਣਾ ਕਿ ਹੁਣ ਫੇਰ ਕਿਸੇ ਹੋਰ ਦਿਨ ਰੱਖਣਾ?
ਕੋਈ ਸੁਣਦਾ ਹੀ ਨਹੀਂ, ਉੱਥੇ ਜਾਣਾ ਕਿਹਦੇ ਕੋਲ ਜੀ?
ਨਹੀਂ, ਫਿਰ ਜਾ ਕੇ ਪਤਾ ਲੱਗੂਗਾ।
ਹਾਂਜੀ ਹਾਂਜੀ,
ਆ ਜਾਓ, ਸਾਡੇ ਆ ਪ੍ਰਧਾਨ ਆ ਗਏ ਆ।
ਬਿਮਾਰੀਆਂ ਦਾ ਘਰ ਥੋੜਾ।
ਹੈਲੋ
ਆ ਬੋਲੋ ਪ੍ਰਧਾਨ ਜੀ ਮਾੜੀ।
ਹੈਲੋ ਈਓ ਸਾਹਿਬ, ਸਰ, ਮੈਂ ਦਿਨੇਸ਼ ਸੂਰੀ ਗੱਲ ਕਰ ਰਿਹਾ ਜੀ PB ਬੱਤੀ Nawanshahr ਚੈਨਲ ਤੋਂ। ਸਰ, ਇੱਕ ਮਸਲਾ ਹੈ ਜੀ ਆਪਣੇ ਰਾਹੋਂ ਵਿਖੇ ਗੁਰੂ ਤੇਗ ਬਹਾਦਰ ਨਗਰ ਦਾ ਜੀ, ਉਹ
ਗੁਰੂ ਤੇਗ ਬਹਾਦਰ ਨਗਰ
ਇਹ ਅੱਜ
ਪਿਛਲੇ ਪੰਜ
ਫਲੋਰ ਰੋਡ ਤੇ।
ਦਾ ਥੋੜੋ, ਦਸ ਸਾਲ ਹੋ ਗਏ ਆ,
ਸਾਲ ਤੋਂ ਏਦਾਂ ਹੀ ਅੜਿਆ ਪਿਆ ਜੀ।
ਹਾਂਜੀ,
ਦਸ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ।
ਫਲੋਰ ਰੋਡ ਤੇ।
ਪਾਣੀ ਪਾਣੀ ਖੜਾ ਹੈ ਜੀ, ਕੋਈ ਨਿਕਾਸੀ ਨਹੀਂ, ਕੋਈ ਸਫਾਈ ਨਹੀਂ ਹੁੰਦੀ
ਕੋਈ ਆਉਂਦਾ ਹੀ ਨਹੀਂ ਜੀ ਸਫਾਈ ਤਾਂ ਇੱਕ ਪਾਸੇ, ਅੱਜ ਤੱਕ ਘਟਿਆ ਪਾਣੀ ਦੀ।
ਜੀ।
ਛੇ ਸਾਲ ਹੋ ਚੱਲੇ ਨੇ।
ਬੁੜੀਆਂ ਨੇ ਕੱਢ ਕੱਢ ਕੇ ਬਾਲਟੀਆਂ।
ਭਾਜੀ, ਇਹ ਢੇਰੀਆਂ ਲਾ ਕੇ ਗਏ ਨੇ।
ਠੀਕ ਹੈ ਸਰ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ ਜੀ। ਠੀਕ ਠੀਕ ਹੈ ਜੀ, ਚਲੋ ਠੀਕ ਹੈ ਸਰ, ਠੀਕ ਹੈ। ਚਲੋ, ਈਓ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਜੀ, ਉਹ ਕਹਿੰਦੇ ਮੈਂ ਹੈੱਡ ਆਫਿਸ ਗਿਆ ਹੋਇਆ, ਮੈਂ ਆਪ ਵੀ ਕੱਲ੍ਹ ਆ ਕੇ
ਹਾਂਜੀ ਹਾਂਜੀ,
ਉਹ ਤਾਂ ਰੋਜ਼ ਹੀ ਜਾਂਦਾ ਆ।
ਮੌਕਾ ਦੇਖ ਲੂੰਗਾ।
ਨਹੀਂ, ਇੱਕ ਮਿੰਟ ਭਾਜੀ,
ਚਲੋ ਗੱਲ ਤਾਂ ਸੁਣ ਲਓ ਹੁਣ ਉਹਦੀ।
ਆਹੋ, ਏਦਾਂ ਹੀ ਸਿੱਧਾ।
ਦੇਖੋ ਮਾਤਾ ਜੀ, ਹੁਣ ਚਲੋ ਮਾਤਾ ਜੀ ਨੂੰ ਬੋਲ ਲਓ।
ਤਾਂ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣ ਲਓ ਤੁਸੀਂ। ਉਦਾਂ ਏਦਾਂ ਤੁਹਾਨੂੰ ਆਪਾਂ ਨੂੰ ਕਰਕੇ ਤੋਰ ਦਿੰਦੇ ਆ। ਅਸੀਂ ਸਾਨੂੰ ਪਹਿਲਾਂ ਵੀ ਉਹਨੇ ਸਾਨੂੰ ਮੋੜਿਆ, ਪਰਸੋਂ ਅਸੀਂ ਗਏ।
ਮੇਰੀ ਗੱਲ ਸੁਣ, ਤੁਹਾਡਾ ਨਾਮ ਕੀ ਹੈ ਜੀ?
ਮੇਰੇ ਨਾਲ ਭਜਨ ਕੌਰ ਹੈ ਜੀ।
ਮਾਤਾ ਜੀ, ਇਹਨਾਂ ਨੂੰ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਇਹ ਕਿਹਾ ਕਿ ਚਲੋ ਫਿਰ ਆਪਾਂ ਚੱਲਦੇ ਆ ਨਗਰ ਕੌਂਸਲ ਦੇ ਦਫ਼ਤਰ 'ਚ ਚਲੀਏ, ਚੱਲ ਕੇ ਉੱਥੇ ਗੱਲ ਕਰਦੇ ਆ।
ਹਾਂਜੀ,
ਇਹ ਕਹਿੰਦੇ ਕਿ ਨਹੀਂ, ਗੱਲ ਕਰ ਲੈਂਦੇ ਆ। ਮੈਂ ਈਓ ਸਾਹਿਬ, ਇੱਕ ਮਿੰਟ ਬਾਪੂ, ਮੈਂ ਇੱਕ ਮਿੰਟ। ਹੁਣ ਜਿਹੜੀ ਮੇਰੀ ਈਓ ਨਾਲ ਗੱਲ ਹੋਈ ਹੈ, ਉਹਨੇ ਇਹ ਕਿਹਾ ਕਿ ਮੈਂ ਹੈੱਡ ਆਫਿਸ ਆ, ਮੈਂ ਕੱਲ ਨੂੰ ਮੌਕਾ ਦਿਖਾ ਕੇ ਪਹਿਲ ਦੇ ਆਧਾਰ ਤੇ ਕਰਾ ਦਿੰਦਾ, ਪਰ ਫੈਸਲਾ ਤੁਹਾਡਾ ਆ, ਜਿੱਦਾਂ ਤੁਸੀਂ ਕਹਿਣਾ ਉਦਾਂ।
ਨਹੀਂ,
ਮੈਂ ਤਾਂ ਕਹਿੰਦਾ ਚਲੋ ਚੱਲੀਏ ਨਗਰ ਕੌਂਸਲ। ਬੋਲੋ।
ਈਓ ਈਓ ਨੇ ਪਰਸੋਂ ਅਸੀਂ ਭਾਜੀ ਗਏ ਸੀਗੇ, ਅਸੀਂ ਸਾਰਾ ਮਹੱਲਾ ਆ ਤਾਂ ਹੁਣ ਕੁਛ ਵੀ ਨਹੀਂ ਕਿ ਸਾਰਾ ਮਹੱਲਾ ਅਸੀਂ ਇਕੱਠਾ ਹੋ ਕੇ ਗਏ, ਠੀਕ ਹੈ।
ਹੂੰ
ਸਾਨੂੰ ਇੱਕ ਮਿੰਟ ਗੱਲ ਤਾਂ ਸੁਣ ਲਓ। ਸਾਨੂੰ ਪਤਾ ਕੀ ਕਹਿੰਦੇ? ਕਹਿੰਦੇ ਤੁਸੀਂ ਅੱਜ ਜਾਓ, ਮੈਂ ਆਫਿਸ ਵਿੱਚ ਆ, ਕੱਲ ਆਉਂਗਾ, ਅੱਜ ਮੈਂ ਆ ਨਹੀਂ ਸਕਦਾ।
ਲਾਰਾ ਲੱਪਾ ਚੱਲਦਾ ਪਿਆ,
ਲਾਰਾ ਲੱਪਾ ਚੱਲਦਾ ਜੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਚਲੀਏ ਫਿਰ।
ਨਾ ਕੋਈ ਲਾਈਟ ਆ, ਨਾ ਕੋਈ ਸਾਡਾ ਨਿਕਾਸ ਆ।
ਆਹੋ, ਫਿਰ ਜਾਂ ਤੇ
ਸਾਡੇ ਇੱਥੇ ਕੋਈ ਵੋਟਾਂ ਵਾਲਾ ਆਇਆ ਨਾ, ਵੋਟਾਂ ਤੇ ਕੀ ਅਸੀਂ ਗਾਰਾ ਮਾਰਾਂਗੇ ਉਹਦੇ। ਜੋ ਸਾਡੀ ਕੰਡੀਸ਼ਨ, ਨਾ ਕੋਈ ਸਾਡੇ ਰਿਸ਼ਤੇਦਾਰ ਆਉਂਦਾ। ਸਾਡੇ ਬੱਚਿਆਂ ਦੀ ਯੂਨੀਫਾਰਮ ਅਸੀਂ ਚੱਕ ਚੱਕ ਆਪ ਸਲਵਾਰਾਂ ਟੰਗ ਕੇ ਵਿੱਚੋਂ ਨਿਕਲਦੇ ਆ ਸਾਡੇ।
ਮੈਂ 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 ਸਮਝ ਗਿਆ ਜੀ, ਜੇ ਹੁਣ ਵੀ ਤੁਸੀਂ ਸਾਰੀਆਂ ਭੈਣਾਂ ਨੇ ਜਾਣਾ ਹੋਵੇ ਤਾਂ ਜਾਣਾ ਕਿੱਦਾਂ, ਬਿਮਾਰੀ ਵਿੱਚ ਹੀ ਹੈ ਇਹਦੇ।
ਇਸ ਤਰ੍ਹਾਂ ਕਰੋ ਸੂਰੀ ਸਾਹਿਬ, ਤੁਸੀਂ ਜੇ ਤੁਹਾਨੂੰ ਈਓ ਸਾਹਿਬ ਨੇ ਟਾਈਮ ਕੱਲ ਦਾ ਦਿੱਤਾ ਆ, ਕੱਲ ਦੀ ਦਿਹਾੜੀ ਦੇਖ ਲਓ, ਉਸ ਤੋਂ ਬਾਅਦ ਪਰਸੋਂ ਨੂੰ ਦਸ ਵਜੇ ਦਾ ਟਾਈਮ ਰੱਖ
ਲੈ
ਮੈਂ ਤਾਂ ਇਹ ਕਹਿੰਦਾ ਕਿ ਚਲੋ ਚੱਲੀਏ ਫਿਰ, ਚਲੋ ਚੱਲੀਏ
ਨਹੀਂ, ਤੁਸੀਂ ਰੁਕਦੇ ਕਦ ਲਈ ਹੋਣੀ? ਚੱਲੋ, ਜਦ ਐਨੀ ਜਾਨ ਤੰਗ ਹੈ ਫਿਰ ਰੋਏ।
ਯਾਰ, ਉੱਥੇ ਮਿਲਣਾ ਹੀ ਨਹੀਂ ਤਾਂ।
ਫੇਰ। ਜਿਹੜੀ ਜੂੰ ਕੰਨ ਤੇ ਬੈਠੀ ਮਾੜੀ ਜੀ ਸਰਕੂਗੀ ਤਾਂ ਸਹੀ।
ਚਲੋ ਜੀ, ਅਸੀਂ ਤਾਂ ਕੱਲ ਪਰਸੋਂ ਜਾਣਾ।
ਨਹੀਂ, ਅਸੀਂ ਤਾਂ ਉਹਨਾਂ ਦਾ, ਮੈਂ ਤਾਂ ਜਿੰਦਾ ਵੀ ਲਵਾਤਾ ਸੀ, ਮੈਂ ਕਿਹਾ ਜਿੰਦਾ ਲਾ ਬਾਹਰ
ਚਲੇ ਚਲੋ ਜੇ ਹੁਣ ਗਲਤ।
ਚਲੋ ਫਿਰ ਆਹ ਵੀਡੀਓ ਨੂੰ ਅਸੀਂ ਨਗਰ ਕੌਂਸਲ ਦਫ਼ਤਰ ਜਾ ਕੇ ਕੰਟੀਨਿਊ ਕਰਦੇ ਹਾਂ ਜੀ।
ਬੈਠੋ।
ਬਹੁਤ ਸ਼ੁਕਰੀਆ। ਚਲੋ ਚਲੋ।